ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਉਦਾਂ ਹੀ ਤੁਹਾਨੂੰ ਵੀ ਪਤਾ ਪੰਜਾਬ ਦਾ ਸੀਜ਼ਨ Kabaddi ਦਾ ਜ਼ੋਰਾਂ ਤੇ ਚੱਲ ਰਿਹਾ, ਵੱਡੇ ਵੱਡੇ ਖਿਡਾਰੀ ਖੇਡਦੇ ਆ ਹਰ ਰੋਜ਼ ਹੀ, ਰੌਣਕਾਂ ਵੱਡੀਆਂ। ਕੱਲ ਜੰਡਪੁਰ ਦੇ ਵਿੱਚ ਵੱਡਾ ਕੱਪ ਹੋਇਆ, ਵੱਡੇ ਖਿਡਾਰੀ ਹਰਿਆਣੇ ਵਾਲਾ ਸ਼ੀਲੂ ਚੋਟੀ ਦਾ ਸਟਾਰ ਉਹ ਵੀ ਸਿਰਾ ਕਰਕੇ ਗਿਆ ਮੇਰੇ ਵੀਰੋ। ਤੇ ਅੱਜ ਫਿਰ ਉਸੇ ਤਰ੍ਹਾਂ ਹੀ ਵੱਡੇ ਟੂਰਨਾਮੈਂਟ ਹੋਣੇ ਆ। ਅੱਜ ਤੁਹਾਨੂੰ ਇੱਕ ਵੱਡਾ ਕੱਪ ਵੀ ਦੱਸਾਂਗੇ ਜੋ ਕੱਲ ਨੂੰ ਹੋਣਾ, ਜਿੱਥੇ ਬੈਸਟਾਂ ਨੂੰ ਉਨਾਹਠ ਗਿਆਰਾਂ ਟਰੈਕਟਰ ਆ। ਉਸ ਤੋਂ ਪਹਿਲਾਂ ਚੈਨਲ ਤੇ ਜੋ ਵੀਰ ਨਵੇਂ ਆਏ ਆ, ਸਬਸਕ੍ਰਾਈਬ ਤੇ ਜੋ ਹੈ ਲਾਈਕ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਪਾਉਣੇ ਰਹਿੰਦੇ ਆ। ਅੱਜ ਦੇ ਦਿਨ ਦਾ ਪਹਿਲਾ ਟੂਰਨਾਮੈਂਟ ਪੰਜ ਗਰਾਈਆਂ ਕਲਾਂ ਦੇ ਵਿੱਚ ਓਪਨ ਦਾ ਵੱਡਾ kabaddi ਕੱਪ ਕਰਵਾਇਆ ਜਾਣਾ। ਅੱਜ ਰਿਕਾਰਡ ਬਣਨੇ ਆ ਜਿਸ ਟੂਰਨਾਮੈਂਟ ਤੇ ਵੱਡੇ ਖਿਡਾਰੀਆਂ ਨਾਲ ਵੱਡੀਆਂ ਟੀਮਾਂ ਪਹੁੰਚਣਗੀਆਂ, ਚੋਟੀ ਦੇ ਖਿਡਾਰੀ ਪੰਜ ਗਰਾਈਆਂ ਕਲਾਂ ਦੇ ਵਿੱਚ ਮਾਲਵੇ ਦੀਆਂ ਵੱਡੀਆਂ ਟੀਮਾਂ ਇਸ ਟੂਰਨਾਮੈਂਟ ਤੇ ਖੇਡਣ ਜਾ ਰਹੀਆਂ, ਵੱਡੇ ਖਿਡਾਰੀ ਪਹੁੰਚਣਗੇ। ਇਸ ਤੋਂ ਅੱਗੇ ਅੱਜ ਦਾ ਵੱਡਾ kabaddi ਕੱਪ chabhal Kalan ਦੇ ਵਿੱਚ, ਅੰਮ੍ਰਿਤਸਰ ਇਲਾਕੇ ਦੇ ਵਿੱਚ ਕਹੀਏ ਆਪਾਂ, ਵੱਡਾ ਟੂਰਨਾਮੈਂਟ ਮਾਝੇ ਦੇ ਵਿੱਚ ਕਰਵਾਇਆ ਜਾ ਰਿਹਾ। ਵੱਡੇ ਵੱਡੇ ਖਿਡਾਰੀ ਪਹੁੰਚਣੇ ਆ। ਡੇਢ ਲੱਖ ਰੁਪਏ ਪਹਿਲਾ ਇਨਾਮ, ਦੂਜਾ ਇਨਾਮ ਇੱਕ ਲੱਖ ਤੇ ਬੈਸਟਾਂ ਲਈ ਵੀ ਲੱਖ ਲੱਖ ਰੁਪਏ ਦਾ ਵੱਡਾ ਸਨਮਾਨ ਰੱਖਿਆ ਗਿਆ। Kabaddi ਦੇ ਚੋਟੀ ਦੇ ਸਟਾਰ ਪਹੁੰਚਣੇ ਆ। ਟੀਮਾਂ ਦੀ ਗੱਲ ਕਰੀਏ, ਡੀਏਵੀ ਕੈਲੀਫੋਰਨੀਆ ਦੀ ਟੀਮ ਜਿਸ ਦੇ ਵਿੱਚ ਗੱਗੀ ਖੀਰਾਂ ਵਾਲ ਹੋਣੀ ਵੱਡੀ ਟੀਮ, ਇਹਦੇ ਵਿੱਚ ਇਹ ਜੋ ਹੈ ਖਿਡਾਰੀ ਹੁੰਦੇ ਆ। ਇਸ ਤੋਂ ਅੱਗੇ ਫਰੰਦੀਪੁਰ ਦੀ ਗੋਪੀ ਦੀ ਟੀਮ ਕਹੀਏ ਆਪਾਂ, ਵੱਡੀ ਟੀਮ ਲੈ ਕੇ ਉਹ ਵੀ ਪਹੁੰਚ ਰਿਹਾ। ਗੁਰਦਾਸ ਬਾਕੀਪੁਰ ਵਰਗੇ ਵੱਡੇ ਖਿਡਾਰੀ ਇਸ ਟੀਮ ਦੇ ਵਿੱਚ ਵੀ ਹੋਣੇ ਆ। ਗੁਰਦਾਸਪੁਰ ਲਾਇਨਸ ਦੇ ਵਿੱਚ ਵੀ ਵੱਡੇ ਖਿਡਾਰੀਆਂ ਨਾਲ ਗੁਰਦਿੱਤ ਟਾਰਜਨ ਦਬੁਰਜੀ ਵਾਲਾ, ਦੀਪ ਐਕਸ਼ਨ ਦੀ ਮਸ਼ੀਨ ਕਹੀਏ ਆਪਾਂ, ਕੁਲਦੀਪ ਸ਼ਿਕਾਰਾਂ ਵਾਲਾ, ਵੱਡੀ ਟੀਮ ਇਹਨਾਂ ਦੀ ਪਹੁੰਚ ਰਹੀ ਆ। ਰਿਕਾਰਡ ਬਣਿਆ ਇਸ ਟੀਮ, ਇਹ ਵੀ ਜੋ ਆ ਚੋਟੀ ਦੀ ਟੀਮ। ਅੰਬਾ ਸੁਰ ਸਿੰਘ ਵਾਲਾ ਪਹੁੰਚ ਰਿਹਾ ਵੱਡੇ ਖਿਡਾਰੀਆਂ ਨਾਲ। ਮਾਝੇ ਦੇ ਵਿੱਚ ਵੱਡਾ kabaddi ਕੱਪ ਕਰਵਾਇਆ ਜਾਣਾ, ਵੱਡੀਆਂ ਟੀਮਾਂ ਦੇ ਵਿੱਚ ਵੱਡੇ ਖਿਡਾਰੀ ਹੋਣਗੇ। ਬਾਕੀ ਹੋਰ ਖਿਡਾਰੀਆਂ ਦੀ ਜਾਣਕਾਰ ਨਹੀਂ ਜਾਣਕਾਰੀ ਜੋ ਹੈ ਨਹੀਂ ਸੀਗੀ, ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਵੱਡੇ ਕੱਪ। ਕੱਲ ਨੂੰ ਸੁਧਾਰ ਦੇ ਵਿੱਚ ਬੈਸਟਾਂ ਨੂੰ ਉਨਾਹਠ ਗਿਆਰਾਂ, ਕੱਲ ਨੂੰ ਰਿਕਾਰਡ ਬਣਨੇ ਆ, ਕੱਲ ਨੂੰ ਸਾਰੀ ਕਰੀਮ ਖੇਡਣੀ ਆ। ਕੱਲ ਨੂੰ ਪੂਰੀ ਜਾਣਕਾਰੀ ਉਸ ਕੱਪ ਦੀ ਵੀ ਦੇਵਾਂਗੇ। Kabaddi ਓਪਨ ਦੇ ਮੈਚ ਹੋਣੇ ਆ, ਤਿੰਨ ਖਿਡਾਰੀ ਬਾਹਰੋਂ, ਕੱਲ ਨੂੰ ਵੱਡੇ ਖਿਡਾਰੀ ਸੁਧਾਰ ਦੇ ਵਿੱਚ ਪਹੁੰਚਣੇ ਆ। ਉਨਾਹਠ ਗਿਆਰਾਂ ਦਾ ਪਹਿਲਾ ਟੂਰਨਾਮੈਂਟ ਪਹਿਲੇ ਸੀਜ਼ਨ ਦਾ, ਆਪਾਂ ਸੀਜ਼ਨ ਦਾ ਸੀਜ਼ਨ ਦਾ ਕਹੀਏ ਬਈ ਵੱਡਾ ਕੱਪ ਕੱਲ ਨੂੰ ਹੋਣਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀਗੀ ਅੱਜ ਦੇ ਵੱਡੇ ਕੱਪਾਂ ਬਾਰੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।